ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਸੰਤ, ਗੁਰੂ ਰਹਿਬਰ, ਫਕੀਰ ਲੋਕ ਹਰ ਹਾਲਤ ਵਿੱਚ ਸ਼ਾਂਤ ਕਿਵੇਂ ਰਹਿੰਦੇ ਨੇ? ਜਦੋਂ ਉਹਨਾਂ ਦੇ ਆਲੇ ਦੁਆਲੇ ਤੂਫਾਨ ਚੱਲ ਰਹੇ ਹੁੰਦੇ ਨੇ ਨਾ, ਤਾਂ ਵੀ ਉਹਨਾਂ ਦਾ ਮਨ ਜਿਹੜਾ ਹੈ ਉਹ ਝੀਲ ਵਾਂਗੂ ਸਥਿਰ ਕਿਉਂ ਰਹਿੰਦਾ ਹੈ? ਇਹ ਕਦੇ ਸਵਾਲ ਉੱਠਿਆ? ਇਹ ਕੋਈ ਜਾਦੂ ਨਹੀਂ ਹੈ, ਇਹ ਇੱਕ ਰਾਜ਼ ਹੈ। ਇੱਕ ਐਸਾ ਰਾਜ਼ ਜੋ ਸਦੀਆਂ ਤੋਂ ਸਿਰਫ ਕੁਝ ਲੋਕਾਂ ਨੂੰ ਹੀ ਪਤਾ ਸੀ। ਜ਼ਰਾ ਗੌਰ ਕਰਨਾ ਬਾਬਾ ਜੀ। ਤੇ ਅੱਜ ਉਸ ਰਾਜ਼ ਦੇ ਬਾਰੇ ਗੱਲ ਕਰਾਂਗੇ। ਯੋਗੀ ਜਿਹੜੇ ਹੁੰਦੇ ਨਾ, ਯੋਗੀ, ਸੰਤ, ਗੁਰੂ ਰਹਿਬਰ, ਇਹਨਾਂ ਦੀ ਰੂਹ ਜਿਹੜੀ ਹੈ ਨਾ, ਉਹ ਇਹਨਾਂ ਦੇ ਪਰਦੇ ਤੋਂ ਬਾਅਦ ਵੀ ਲੱਖਾਂ ਹੀ ਲੋਕਾਂ ਨੂੰ ਸ਼ਾਂਤੀ ਦਿੰਦੀ ਹੈ ਬਾਬਾ ਜੀ। ਔਰ ਇਹ ਸਾਧੂ ਲੋਕਾਂ ਨੇ, ਫਕੀਰ ਲੋਕਾਂ ਫਰਮਾਇਆ ਕਿ ਸ਼ਾਂਤ ਮਨ ਉਹੀ ਪਾ ਸਕਦਾ ਹੈ ਜੋ ਆਪਣੀ ਆਤਮਾ ਦੀ ਆਵਾਜ਼ ਸੁਣਨਾ ਸਿੱਖ ਲਵੇ ਬਾਬਾ ਜੀ। ਜ਼ਰਾ ਗੌਰ ਕਰਨਾ ਕਿ ਸ਼ਾਂਤ ਮਨ ਜਿਹੜਾ ਹੈ ਉਹੀ ਹਾਸਲ ਕਰ ਸਕਦਾ ਹੈ, ਉਹੀ ਪਾ ਸਕਦਾ ਹੈ ਜੋ ਆਪਣੀ ਆਤਮਾ ਦੀ ਆਵਾਜ਼ ਸੁਣਨਾ ਸਿੱਖ ਲਵੇ। ਪਰ ਇਹੀ ਸਵਾਲ ਹੈ ਕਿ ਕਿੱਦਾਂ ਕਿ ਇੱਕ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਅਸੀਂ ਆਪਣੇ ਅੰਦਰ ਕਿਵੇਂ ਉਤਰੀਏ, ਕਿਵੇਂ ਅਸੀਂ ਉਸ ਯੋਗੀ ਵਾਂਗੂ, ਉਹਨਾਂ ਸੰਤਾਂ ਵਾਂਗੂ, ਉਹਨਾਂ ਗੁਰੂ ਰਹਿਬਰਾਂ, ਉਹਨਾਂ ਫਕੀਰਾਂ ਵਾਂਗੂ ਬਣ ਸਕਦੇ ਹਾਂ ਜਿਨ੍ਹਾਂ ਦੇ ਮਨ ਤੇ ਕਿਸੇ ਵੀ ਤੂਫਾਨ ਦਾ ਅਸਰ ਹੀ ਨਹੀਂ ਹੁੰਦਾ ਬਾਬਾ ਜੀ। ਤਾਂ ਇਹਦਾ ਜਵਾਬ ਹੈ ਥੋੜਾ ਠਹਿਰਾਵ ਤੇ ਭਾਵਨਾਵਾਂ ਦੀ ਗਹਿਰਾਈ ਨਾਲ ਸੁਣਨਾ। ਮਨ ਉਹੀ ਮਨ ਜੋ ਹਰ ਵੇਲੇ ਕੁਛ ਨਾ ਕੁਛ ਸੋਚਦਾ ਰਹਿੰਦਾ ਹੈ। ਅੱਜ ਸ਼ਾਂਤ ਮਨ ਦੇ ਰਾਜ਼ ਦੀ ਗੱਲ ਕਰਨੀ ਹੈ ਬਾਬਾ ਜੀ। ਉਹੀ ਮਨ ਜੋ ਹਰ ਵੇਲੇ ਕੁਛ ਨਾ ਕੁਛ ਸੋਚਦਾ ਰਹਿੰਦਾ ਹੈ, ਜੋ ਇੱਕ ਪਲ ਦੀ ਚੁੱਪ ਵੀ ਸਹਿ ਨਹੀਂ ਸਕਦਾ। ਯੋਗੀਆਂ ਨੇ ਫਰਮਾਇਆ, ਸੰਤਾਂ ਨੇ ਫਰਮਾਇਆ ਕਿ ਮਨ ਹੀ ਬੰਧਨ ਦਾ ਕਾਰਨ ਹੈ ਤੇ ਮਨ ਹੀ ਮੋਕਸ਼ ਦਾ ਵੀ। ਜ਼ਰਾ ਗੌਰ ਕਰਨਾ ਕਿ ਮਨ ਹੀ ਸਾਨੂੰ ਬੰਧਨ ਵਿੱਚ ਬੰਨ੍ਹਦਾ ਹੈ ਔਰ ਮਨ ਹੀ ਸਾਨੂੰ ਮੋਕਸ਼ ਦਿੰਦਾ ਹੈ, ਆਜ਼ਾਦੀ ਦਿੰਦਾ ਹੈ। ਅਸ਼ਾਂਤ ਮਨ ਹਰ ਵੇਲੇ ਬਾਹਰ ਕੁਝ ਲੱਭਦਾ ਹੈ, ਅਸ਼ਾਂਤ ਜਿਹਦਾ ਮਨ ਹੋਏਗਾ ਨਾ, ਉਹ ਬਾਹਰਲੀ ਦੁਨੀਆ 'ਚ ਕੁਛ ਨਾ ਕੋਈ ਲੱਭੇਗਾ, ਖੁਸ਼ੀ ਲੱਭੇਗਾ, ਸੰਤੋਖ ਲੱਭੇਗਾ, ਪਛਾਣ ਲੱਭੇਗਾ, ਪਰ ਇਹ ਭੁੱਲ ਜਾਂਦਾ ਹੈ ਕਿ ਅਸਲੀ ਖੁਸ਼ੀ ਅੰਦਰੋਂ ਆਉਂਦੀ ਹੈ। ਬਾਬਾ ਜੀ ਜ਼ਰਾ ਗੌਰ ਕਰਨਾ, ਸੋਚੋ, ਜਦੋਂ ਮਨ ਅਸ਼ਾਂਤ ਹੁੰਦਾ ਹੈ ਤਾਂ ਸਭ ਕੁਝ ਫਿੱਕਾ ਫਿੱਕਾ ਲੱਗਣ ਲੱਗ ਪੈਂਦਾ ਹੈ। ਖਾਣਾ ਜਿਹੜਾ ਉਹ ਬੇਸਵਾਦ ਲੱਗਣ ਲੱਗ ਪੈਂਦਾ ਹੈ, ਰਿਸ਼ਤੇ ਜਿਹੜੇ ਆ ਉਹ ਭਾਰ ਲੱਗਣ ਲੱਗ ਪੈਂਦੇ ਆ, ਤੇ ਇੱਦਾਂ ਲੱਗਦਾ ਜਿਵੇਂ ਸਮਾਂ ਰੁਕ ਗਿਆ ਹੋਵੇ। ਪਰ ਇੱਕ ਯੋਗੀ, ਇੱਕ ਸੰਤ, ਇੱਕ ਫਕੀਰ, ਗੁਰੂ ਰਹਿਬਰ, ਉਹ ਆਪਣੇ ਅੰਦਰ ਦੀ ਗਹਿਰਾਈ 'ਚ ਜਾਣ ਵਾਲੇ ਹੁੰਦੇ ਆ। ਉਹ ਜਾਣਦੇ ਆ ਕਿ ਮੈਂ ਆਪਣੇ ਮਨ ਤੋਂ ਵੱਡਾ। ਜ਼ਰਾ ਗੌਰ ਕਰਨਾ, ਸਾਧੂ ਸੰਤ ਫਕੀਰ ਇਹ ਜਾਣਦੇ ਹੁੰਦੇ ਆ ਕਿ ਮੈਂ ਆਪਣੇ ਮਨ ਤੋਂ ਵੱਡਾ। ਉਹ ਆਪਣੇ ਵਿਚਾਰਾਂ ਦੇ ਗੁਲਾਮ ਨਹੀਂ, ਬਲਕਿ ਆਪਣੇ ਵਿਚਾਰਾਂ ਦੇ ਜਿਹੜੇ ਆ ਨਾ ਬੋਸ ਹੁੰਦੇ ਆ, ਯਾਨੀ ਕਿ ਉਹਦੇ ਸਵਾਮੀ ਹੁੰਦੇ ਆ। ਇਸੇ ਸਵਾਮੀ ਆਖਿਆ ਜਾਂਦਾ ਹੈ ਸਾਧੂ ਸੰਤਾਂ ਨੂੰ, ਜਿਹੜੇ ਸਵਾਮੀ ਹੋ ਗਏ ਆਪਣੇ ਮਨ ਦੇ ਵਿਚਾਰਾਂ ਦੇ, ਜਿਹੜੇ ਗੁਲਾਮ ਨਹੀਂ ਰਹੇ, ਉਹ ਸਵਾਮੀ ਹੋ ਗਏ। ਸੋ ਇਸ ਪਲ ਨੂੰ ਮਹਿਸੂਸ ਕੀਤਾ ਹੋਵੇਗਾ ਕਦੇ ਨਾ ਕਦੇ ਤੁਸੀਂ ਵੀ ਕਿ ਜਦੋਂ ਸਭ ਕੁਝ ਚੁੱਪ ਹੋ ਜਾਂਦਾ ਹੈ, ਕੋਈ ਵਿਚਾਰ ਨਹੀਂ, ਕੋਈ ਚਿੰਤਾ ਨਹੀਂ, ਸਿਰਫ ਇੱਕ ਸ਼ਾਂਤੀ, ਚੁੱਪ, ਇਹੀ ਧਿਆਨ ਹੈ। ਜ਼ਰਾ ਗੌਰ ਕਰਨਾ, ਇਸੇ ਨੂੰ ਹੀ ਧਿਆਨ ਕਿਹਾ ਜਾਂਦਾ ਹੈ। ਇਹੀ ਆਤਮਾ ਦੀ ਪਹਿਲੀ ਝਲਕ ਹੈ। ਯੋਗੀਆਂ ਫਰਮਾਇਆ, ਸੰਤਾਂ ਫਰਮਾਇਆ ਕਿ ਜਦ ਤੂੰ ਆਪਣੇ ਵਿਚਾਰਾਂ ਤੋਂ ਉੱਪਰ ਉੱਠ ਜਾਂਦਾ ਹੈ, ਤਦ ਤੂੰ ਆਪਣੀ ਆਤਮਾ ਦੀ ਤਾਕਤ ਮਹਿਸੂਸ ਕਰਦਾ ਹੈ। ਜ਼ਰਾ ਗੌਰ ਕਰਨਾ, ਸੰਤਾਂ ਫਰਮਾਇਆ ਕਿ ਜਦੋਂ ਇੱਕ ਇਨਸਾਨ ਆਪਣੇ ਵਿਚਾਰਾਂ ਤੋਂ ਉੱਪਰ ਉੱਠ ਜਾਂਦਾ ਹੈ ਨਾ, ਤਾਂ ਉਹ ਉਸ ਵਕਤ ਆਪਣੀ ਆਤਮਾ ਦੀ ਤਾਕਤ ਨੂੰ ਮਹਿਸੂਸ ਕਰ ਸਕਦਾ ਹੈ। ਹੁਣ ਜ਼ਰਾ ਸੋਚੋ, ਕੋਈ ਵਿਅਕਤੀ ਜਿਹਦੀ ਜ਼ਿੰਦਗੀ ਵਿਗੜ ਗਈ ਹੋਵੇ, ਜ਼ਰਾ ਗੌਰ ਕਰੋ, ਜਿਹਦੀ ਜ਼ਿੰਦਗੀ ਵਿਗੜੀ ਹੋਈ ਹੈ, ਨੌਕਰੀ ਦਾ ਤਣਾਅ ਹੈ ਕਿ ਪਤਾ ਨਹੀਂ ਮਿਲੀ ਕਿ ਨਹੀਂ ਮਿਲੀ, ਜੇ ਮਿਲੀ ਤੇ ਉੱਥੇ ਪਰੇਸ਼ਾਨੀ ਹੈ, ਦਫ਼ਤਰ ਦੇ ਵਿੱਚ ਰੌਲਾ ਪੈ ਰਿਹਾ ਹੈ, ਪਰਿਵਾਰ ਦੇ ਵਿੱਚ ਕਲਾ ਕਲੇਸ਼ ਚੱਲ ਰਿਹਾ ਹੈ, ਮਨ ਵਿੱਚ ਬੇਚੈਨੀ ਹੈ, ਪਰ ਫਿਰ ਵੀ ਉਹ ਹਰ ਸਵੇਰੇ, ਜ਼ਰਾ ਗੌਰ ਕਰਨਾ ਕਿ ਜ਼ਿੰਦਗੀ ਸਹੀ ਨਹੀਂ ਚੱਲ ਰਹੀ, ਪਰ ਫਿਰ ਵੀ ਉਹ ਸਵੇਰੇ ਰਾਤ ਦੇ ਚੌਥੇ ਪਹਿਰ ਕਹਿ ਲਓ, ਬ੍ਰਹਮ ਮਹੂਰਤ ਕਹਿ ਲਓ, ਅੰਮ੍ਰਿਤ ਵੇਲਾ ਕਹਿ ਲਓ, ਉੱਠ ਕੇ ਜੇ ਦਸ ਮਿੰਟ ਉਹ ਸ਼ਾਂਤ ਵਿੱਚ ਬੈਠਦਾ ਹੈ, ਯਾਨੀ ਸ਼ਾਂਤੀ ਦੇ ਨਾਲ ਬੈਠਦਾ ਹੈ, ਮੌਨ ਬੈਠਦਾ ਹੈ, ਤਾਂ ਇਹ ਫਰਮਾਇਆ ਗਿਆ ਕਿ ਹੌਲੇ ਹੌਲੇ ਜਿਹੜਾ ਹੈ ਉਹਦਾ ਚਿਹਰਾ ਬਦਲਣ ਲੱਗ ਪੈਂਦਾ ਬਾਬਾ ਜੀ, ਅੱਖਾਂ ਵਿੱਚ ਸ਼ਾਂਤੀ ਉਤਰ ਆਉਂਦੀ ਹੈ। ਕਿਉਂ? ਕਿਉਂਕਿ ਉਸਨੇ ਬਾਹਰ ਨਹੀਂ ਅੰਦਰ ਦੇਖਣਾ ਸ਼ੁਰੂ ਕੀਤਾ ਹੈ। ਜ਼ਰਾ ਗੌਰ ਕਰਨਾ। ਔਰ ਇਹ ਤਾਂ ਮਹਾਦੇਵ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਉਹ ਆਪ ਕਹਿੰਦੇ ਕਿ ਧਿਆਨ ਕੋਈ ਠੋਸ ਕਿਰਿਆ ਨਹੀਂ ਹੈ, ਇਹ ਤਾਂ ਸਿਰਫ ਇੱਕ ਸਧਾਰਨ ਜਿਹਾ ਮੌਨ ਹੈ ਕਿ ਸਾਰਾ ਬ੍ਰਹਮਾਂਡ ਸ਼ਾਂਤ ਹੈ। ਸ਼ਿਵਜੀ ਮਹਾਰਾਜ ਨੇ ਫਰਮਾਇਆ। ਔਰ ਜਦ ਤੁਸੀਂ ਆਪਣੇ ਸਾਹ ਨੂੰ ਸੁਣਦੇ ਹੋ ਜਦੋਂ ਸੀਕ੍ਰੇਟਸ ਆਫ ਸ਼ਿਵਾ ਦੇ ਵਿੱਚ ਆਉਂਦਾ, ਉਹਨਾਂ ਦੇ ਵਿੱਚ ਲਿਖਿਆ ਗਿਆ ਕਿ ਇਹ ਸਾਰਾ ਬ੍ਰਹਮਾਂਡ ਜਿਹੜਾ ਹੈ ਇਹ ਸ਼ਾਂਤ ਹੈ, ਮੌਨ ਹੈ। ਔਰ ਇਹ ਸ਼ਿਵਜੀ ਮਹਾਰਾਜ ਦਾ ਦੱਸਿਆ ਕਿ ਜਦੋਂ ਤੁਸੀਂ ਆਪਣੀ ਮਤਲਬ ਕਿ ਉਹ ਮੌਨ ਨੂੰ ਸੁਣਦੇ ਹੋ, ਅੱਗੇ ਜੋ ਹੈ ਉਹ ਹੋਰ ਹੈ ਕਿ ਜਦੋਂ ਤੁਸੀਂ ਆਪਣੀ ਸਾਹ ਨੂੰ ਸੁਣਨ ਲੱਗ ਪੈਂਦੇ ਹੋ ਨਾ, ਆਪਣੇ ਸਾਹ ਨੂੰ, ਜਦ ਤੁਸੀਂ ਕਿਸੇ ਵਿਚਾਰ ਨੂੰ ਫੜਦੇ ਨਹੀਂ, ਸਿਰਫ ਜਾਣ ਜਾਣ ਦਿੰਦੇ ਹੋ, ਤੁਸੀਂ ਆਪਣੇ ਸਾਹ ਨੂੰ ਫੜ ਲਿਆ, ਹੁਣ ਵਿਚਾਰ ਨੂੰ ਨਹੀਂ ਪਕੜਨਾ, ਕੋਈ ਕੋਈ ਵਿਚਾਰ ਆਇਆ ਉਹਦੇ ਤੇ ਅੜਨਾ ਨਹੀਂ ਹੈਗਾ, ਉਹਨੂੰ ਜਾਣ ਦਿੱਤਾ ਕਿ ਠੀਕ ਆ, ਆਇਆ ਜਾ ਯਾਰ। ਅੱਜ ਦੀ ਦੁਨੀਆ ਵਿੱਚ ਧਿਆਨ ਜਿਹੜਾ ਹੈ ਉਹ ਇੱਕ ਵਿਦਰੋਹ ਹੀ ਹੈ। ਹਾਂ, ਇੱਕ ਸ਼ਾਂਤ ਵਿਦਰੋਹ, ਜਿੱਥੇ ਤੁਸੀਂ ਦੁਨੀਆ ਨੂੰ ਕਹਿੰਦੇ ਹੋ ਹੁਣ ਨਹੀਂ, ਹੁਣ ਮੈਂ ਆਪਣੇ ਅੰਦਰ ਜਾਣਾ ਹੈ। ਜ਼ਰਾ ਗੌਰ ਕਰਨਾ ਕਿ ਹੁਣ ਨਹੀਂ, ਹੁਣ ਮੈਂ ਆਪਣੇ ਅੰਦਰ ਜਾਣਾ ਹੈ। ਜਿੱਦਾਂ ਨਾ ਸਵਾਮੀ ਯੋਗਾਨੰਦ ਜੀ ਹੋਏ, ਉਹ ਕਹਿੰਦੇ ਨੇ ਕਿ ਧਿਆਨ ਉਹ ਵਿਗਿਆਨ ਹੈ ਜੋ ਤੁਹਾਨੂੰ ਪਰਮ ਚੇਤਨਾ ਨਾਲ ਜੋੜਦਾ ਹੈ, ਤੇ ਜਦੋਂ ਉਹ ਜੋੜ ਬਣਦਾ ਹੈ ਨਾ, ਤਾਂ ਅੰਦਰ ਕੁਝ ਟੁੱਟਦਾ ਨਹੀਂ ਹੈ, ਕੁਝ ਜਾਗਦਾ ਨਹੀਂ ਹੈ। ਜ਼ਰਾ ਗੌਰ ਕਰਨਾ, ਕੁਝ ਵੀ ਟੁੱਟਦਾ ਨਹੀਂ ਹੈ। ਤਾਂ ਹੀ ਤਾਂ ਉਹ ਬਣ ਜਾਂਦੇ ਆ ਬਾਬਾ ਜੀ ਸਾਈਂ ਲੋਕ, ਜਿਹੜੇ ਜੋੜਨ ਵਾਲੇ ਬਣਦੇ ਆ, ਉਹ ਤੋੜਨ ਵਾਲੇ ਨਹੀਂ ਬਣਦੇ। ਜਿੱਦਾਂ ਸਾਈਂ ਜੀ ਕਹਿੰਦੇ ਹੁੰਦੇ ਕਿ ਅਸੀਂ ਜੋੜਨ ਵਾਲੇ ਭਾਈ, ਅਸੀਂ ਤੋੜਨ ਵਾਲੇ ਨਹੀਂ। ਹੁਣ ਆਪਣੇ ਆਪ ਤੋਂ ਬੰਦਾ ਪੁੱਛੇ ਕਿ ਕੀ ਮੈਂ ਸਿਰਫ ਸੋਚ ਰਿਹਾ ਹਾਂ ਜਾਂ ਅਸਲ ਵਿੱਚ ਜੀ ਰਿਹਾ ਹਾਂ? ਜ਼ਰਾ ਗੌਰ ਕਰਨਾ ਕਿ ਉਸ ਯੋਗੀ ਉਹਨਾਂ ਸੰਤਾਂ ਵਾਂਗੂ ਬਣਨ ਲਈ ਜੋ ਹਰ ਹਾਲਤ ਵਿੱਚ ਸਥਿਰ ਰਹਿੰਦੇ ਹੈ, ਸਾਨੂੰ ਆਪਣੇ ਮਨ ਨਾਲ ਦੋਸਤੀ ਕਰਨੀ ਪੈਂਦੀ ਹੈ। ਕਹਿੰਦੇ ਕਿ ਸੰਤਾਂ ਨੇ ਫਰਮਾਇਆ, ਸਾਧੂ ਲੋਕਾਂ ਫਰਮਾਇਆ, ਫਕੀਰ ਲੋਕਾਂ ਫਰਮਾਇਆ ਕਿ ਮਨ ਇੱਕ ਪਾਗਲ ਘੋੜਾ ਹੈ, ਪਰ ਜਦ ਬੰਦਾ ਪਿਆਰ ਨਾਲ ਉਸ ਨੂੰ ਕਾਬੂ ਕਰ ਲੈਂਦਾ ਹੈ ਨਾ, ਤਾਂ ਉਹ ਇਨਸਾਨ ਦਾ ਸੱਚਾ ਸਾਥੀ ਬਣ ਜਾਂਦਾ ਹੈ। ਬਾਬਾ ਜੀ, ਇਨਸਾਨ ਦੀ ਮੁਸ਼ਕਲ ਇਹ ਹੈ ਕਿ ਅਸੀਂ ਆਪਣੇ ਮਨ ਨਾਲ ਲੜਾਈ ਕਰਦੇ ਹਾਂ। ਜਿਵੇਂ ਹੀ ਕੋਈ ਨਕਾਰਾਤਮਕ ਵਿਚਾਰ ਆਉਂਦਾ ਹੈ, ਅਸੀਂ ਉਹਦੇ ਨਾਲ ਜੁੜ ਲੈਂਦੇ ਹਾਂ। ਜ਼ਰਾ ਗੌਰ ਕਰਨਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਸ ਵਿਚਾਰ ਨੂੰ ਸਿਰਫ ਆਉਣ ਦੇਣਾ ਤੇ ਜਾਣ ਦੇਣਾ ਕਿੰਨੀ ਆਜ਼ਾਦੀ ਵਾਲੀ ਗੱਲ ਹੈ? ਕਿ ਠੀਕ ਹੈ, ਕੋਈ ਵਿਚਾਰ ਆਇਆ, ਆ ਕੇ ਚਲਾ ਗਿਆ, ਉਹਨੂੰ ਫੜ ਕੇ ਨਹੀਂ ਬੈਠਣਾ, ਇੱਕ ਜਗ੍ਹਾ ਖੜਨਾ ਨਹੀਂ ਹੈ। ਤਾਂ ਇਹ ਆਜ਼ਾਦੀ ਵਾਲੀ ਗੱਲ ਹੀ ਹੈ। ਜਿਵੇਂ ਨਦੀ ਵਿੱਚ ਪੱਥਰ ਸੁੱਟਣ ਨਾਲ ਪਾਣੀ ਉਥਲ-ਪੁਥਲ ਹੋ ਜਾਂਦਾ ਹੈ ਨਾ, ਪਰ ਜੇ ਪੱਥਰ ਨਾ ਸੁੱਟੋ ਤੇ ਨਦੀ ਆਪਣੀ ਧਾਰ ਵਿੱਚ ਵਹਿੰਦੀ ਰਹਿੰਦੀ ਹੈ। ਮਨ ਵੀ ਕਹਿੰਦੇ ਉਹੀ ਹੈ। ਜੇ ਅਸੀਂ ਹਰ ਵਿਚਾਰ ਤੇ ਇੱਕ ਗੱਲ ਨਾ ਕਰੀਏ ਕੋਈ, ਤਾਂ ਫਿਰ ਬਾਬਾ ਜੀ ਇਹ ਗੱਲ ਪੱਕੀ ਹੈ ਕਿ ਉਹ ਸਿਰਫ ਆਉਣਗੇ ਤੇ ਚਲੇ ਜਾਣਗੇ।
ਇੱਕ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਫਕੀਰ ਸੀਗੇ, ਸਾਈਂ ਲੋਕ ਸੀਗੇ, ਫੱਕਰ ਲੋਕ ਸੀ। ਤਾਂ ਉਹਨੇ ਇੱਕ ਪੱਤਰ ਲਿਖਿਆ ਕਰਦੇ, ਯਾਨੀ ਕਿ ਇੱਕ ਚਿੱਠੀ ਲਿਖਿਆ ਕਰਦੇ। ਕਿਸੇ ਨੂੰ ਭੇਜਣ ਵਾਸਤੇ ਨਹੀਂ ਲਿਖਣਾ ਉਹਨਾਂ ਨੇ ਕੁਛ। ਉਹਨਾਂ ਨੇ ਉਹਦੇ ਤੇ ਲਿਖਣਾ ਕਿ ਐ ਮੇਰੇ ਪਿਆਰੇ ਮਨ, ਅੱਜ ਫੇਰ ਤੂੰ ਬੜਾ ਉਥਲ ਪੁਥਲ ਕਰ ਰਿਹਾ ਸੀ, ਪਰ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ। ਆਉਣ ਵਾਲੀ ਸਵੇਰ ਫੇਰ ਮਿਲਾਂਗੇ ਇੱਕ ਨਵੇਂ ਸ਼ਾਂਤ ਪਲ ਦੇ ਵਿੱਚ। ਤੇ ਉਹ ਇਹ ਪੱਤਰ ਲਿਖ ਕੇ ਨਾ ਜਲਾਉਂਦੇ ਸੀ ਬਾਬਾ ਜੀ, ਸਾੜ ਦਿੰਦੇ ਸੀ। ਪਰ ਹਰ ਰੋਜ਼ ਇਹ ਕਰਦਿਆਂ ਉਹਨਾਂ ਦਾ ਮਨ ਜਿਹੜਾ ਸੀ ਉਹ ਨਰਮ ਹੋ ਗਿਆ ਸੀ, ਸ਼ਾਂਤ ਹੋ ਗਿਆ ਸੀ। ਸੱਚ ਇਹ ਹੈ ਕਿ ਮਨ ਨੂੰ ਜ਼ਬਰਦਸਤੀ ਕਾਬੂ ਨਹੀਂ ਕੀਤਾ ਜਾਂਦਾ। ਮਨ ਨੂੰ ਸਮਝਣ ਨਾਲ ਉਹ ਆਪਣੇ ਆਪ ਜਿਹੜਾ ਹੈ ਉਹ ਸਥਿਰ ਹੋ ਜਾਂਦਾ ਹੈ ਬਾਬਾ ਜੀ। ਇਹੀ ਸੰਤਾਂ ਫਰਮਾਇਆ ਹੈ। ਕਹਿੰਦੇ ਕਿ ਫਕੀਰ ਕਹਿੰਦੇ ਕਿ ਮਨ ਨੂੰ ਪਰਮਾਤਮਾ ਦੀ ਯਾਦ ਵਿੱਚ ਲਗਾ ਦਿਓ। ਜ਼ਰਾ ਗੌਰ ਕਰਨਾ ਕਿ ਮਨ ਨੂੰ ਉਹ ਸੋਹਣੇ ਖੁਦਾ ਦੀ ਯਾਦ ਵਿੱਚ ਲਗਾ ਦਿਓ, ਫਿਰ ਉਹ ਤੁਹਾਨੂੰ ਦੁਨੀਆ ਦੀ ਉਲਝਣਾਂ ਵਿੱਚ ਨਹੀਂ ਘਸੀਟੇਗਾ। ਜ਼ਰਾ ਗੌਰ ਕਰਨਾ ਕਿ ਸਾਦੇ ਜੀਵਨ ਦੀ ਚੇਤਾਵਨੀ ਇਹ ਹੈ ਕਿ ਜਦੋਂ ਅਸੀਂ ਮਨ ਨੂੰ ਬਾਹਰ ਵਾਲੀ ਦੁਨੀਆ ਵਿੱਚ ਖੋ ਦਿੰਦੇ ਆ ਨਾ, ਸਾਡੇ ਜੀਵਨ ਦੀ ਇਹ ਚੇਤਾਵਨੀ ਹੈ ਕਿ ਜਦੋਂ ਆਪਾਂ ਆਪਣੇ ਮਨ ਨੂੰ ਬਾਹਰ ਵਾਲੀ ਦੁਨੀਆ ਵਿੱਚ ਗਵਾ ਦਿੰਦੇ ਆ, ਉਹ ਸਾਡੀ ਆਤਮਾ ਦੀ ਆਵਾਜ਼ ਸੁਣਨੀ ਬੰਦ ਕਰ ਦਿੰਦਾ ਹੈ। ਪਰ ਜਦੋਂ ਅਸੀਂ ਉਸ ਨੂੰ ਵਾਪਸ ਅੰਦਰ ਲੈ ਕੇ ਆਉਂਦੇ ਹਾਂ, ਪਿਆਰ ਰਾਹੀਂ, ਚੁੱਪ ਰਾਹੀਂ ਜਾਂ ਸਤਸੰਗ ਰਾਹੀਂ ਜਾਂ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਸੋਹਬਤ ਰਾਹੀਂ, ਤਾਂ ਸਾਡੀ ਅਸਲ ਤਾਕਤ ਜਾਗਦੀ ਹੈ ਬਾਬਾ ਜੀ। ਤੁਸੀਂ ਵੀ ਬੇਸ਼ੱਕ ਕੋਸ਼ਿਸ਼ ਕਰਕੇ ਦੇਖ ਲਓ। ਅੱਜ ਰਾਤ ਸਿਰਫ ਪੰਜ ਮਿੰਟ ਆਪਣੇ ਸਾਹ ਉੱਤੇ ਧਿਆਨ ਦੇਣਾ, ਨਾ ਲੜੋ ਨਾ ਦਬਾਓ, ਸਿਰਫ ਸਾਹ ਆਉਣ ਆਉਣ ਦਿਓ ਤੇ ਜਾਣ ਦਿਓ ਬਾਬਾ ਜੀ। ਔਰ ਕਈ ਵਾਰ ਜ਼ਿੰਦਗੀ ਦੀ ਸਭ ਤੋਂ ਵੱਡੀ ਜਿਹੜੀ ਤਬਦੀਲੀ ਹੈ ਨਾ, ਜ਼ਿੰਦਗੀ ਨੂੰ ਬਦਲਣ ਵਾਲਾ ਜਿਹੜਾ ਪਲ ਹੈ ਨਾ, ਉਹ ਇੱਕ ਸ਼ਾਂਤ ਪਲ ਵਿੱਚ ਹੀ ਆਉਂਦਾ ਹੈ। ਇਹ ਗੱਲ ਯਾਦ ਰੱਖਣਾ, ਇਹੀ ਫਕੀਰਾਂ ਫਰਮਾਇਆ ਹੈ। ਔਰ ਜਦੋਂ ਸਾਈਂ ਲੋਕ ਫਰਮਾਉਂਦੇ ਕਿ ਜਦੋਂ ਇਨਸਾਨ ਪਹਿਲੀ ਵਾਰ ਆਪਣੇ ਆਪ ਨੂੰ ਬਿਨਾਂ ਕਿਸੇ ਨਿਰੀਖਣ ਦੇ ਵੇਖਣਾ ਸ਼ੁਰੂ ਕਰਦਾ ਹੈ ਨਾ, ਨਾ ਚੰਗਾ ਨਾ ਮਾੜਾ, ਯਾਨੀ ਕਿ ਨਾ ਉਹ ਖੁਦ ਨੂੰ ਚੰਗਾ ਸਮਝੇ ਨਾ ਮਾੜਾ ਸਮਝੇ, ਨਾ ਚੰਗੀ ਚੀਜ਼ ਬਾਰੇ ਨਿਰੀਖਣ ਕਰੇ ਨਾ ਮਾੜੇ ਬਾਰੇ ਕਰੇ, ਸਿਰਫ ਇੱਕ ਦਰਸ਼ਕ ਵਾਂਗ, ਯਾਨੀ ਕਿ ਸਿਰਫ ਇੱਕ ਦੇਖਣ ਵਾਲੇ ਵਾਂਗੂ ਨਾ ਦੇਖੇ ਉਸ ਨੂੰ, ਤਾਂ ਉਸ ਪਲ ਕਹਿੰਦੇ ਹੈ ਕਿ ਇਨਸਾਨ ਦੀ ਆਤਮ, ਜਿਹੜਾ ਇਨਸਾਨ ਹੈ ਉਹ ਆਪਣਾ ਆਤਮ ਸਾਖੀ ਬਣ ਜਾਂਦਾ ਬਾਬਾ ਜੀ। ਇਹੀ ਫਕੀਰਾਂ ਫਰਮਾਇਆ ਕਿ ਜਦ ਤੂੰ ਆਪਣੇ ਵਿਚਾਰਾਂ, ਭਾਵਨਾਵਾਂ ਤੇ ਕਰਮਾਂ ਨੂੰ ਜਿਵੇਂ ਜਿਵੇਂ ਦੇਖਣਾ ਸਿੱਖ ਲੈਂਦਾ ਹੈ, ਜ਼ਰਾ ਗੌਰ ਕਰਨਾ। ਯੋਗੀਆਂ ਨੇ ਫਰਮਾਇਆ, ਯੋਗੀ ਉਹ ਕਹਿੰਦੇ ਕਿ ਜਿੱਦਾਂ ਜਿੱਦਾਂ ਤੂੰ ਆਪਣੇ ਵਿਚਾਰਾਂ ਨੂੰ, ਭਾਵਨਾਵਾਂ ਨੂੰ, ਆਪਣੇ ਕਰਮਾਂ ਨੂੰ ਜਿਵੇਂ ਜਿਵੇਂ ਦੇਖਣਾ ਸਿੱਖ ਲੈਂਦਾ ਹੈ ਨਾ, ਤਾਂ ਤੂੰ ਸੱਚਮੁੱਚ ਦੇ ਆਤਮਿਕ ਰਾਹ ਤੇ ਪੈ ਜਾਂਦਾ ਹੈ।
ਇਨਸਾਨ ਦੀ ਸਮੱਸਿਆ ਕੀ ਹੈ ਕਿ ਅਸੀਂ ਸੋਚਦੇ ਹਾਂ ਕਿ ਮੈਂ ਨਾਰਾਜ਼ ਹਾਂ। ਜ਼ਰਾ ਗੌਰ ਕਰਨਾ ਕਿ ਬੰਦਾ ਸੋਚਦਾ ਹੈ ਕਿ ਮੈਂ ਨਾਰਾਜ਼ ਹਾਂ, ਮੈਂ ਉਦਾਸ ਹਾਂ, ਮੈਂ ਨਾਕਾਮ ਹਾਂ। ਪਰ ਇਹ ਸਾਰੇ ਜਿਹੜੇ ਸ਼ਬਦ ਹੈ, ਇਹ ਤੁਹਾਡੇ ਅਸਲੀ ਰੂਪ ਨੂੰ ਨਹੀਂ ਦੱਸਦੇ ਬਾਬਾ ਜੀ। ਇਹ ਸਿਰਫ ਮਨ ਦੀ ਹਾਲਤ ਹੈ ਜੋ ਬਦਲਦੀ ਰਹਿੰਦੀ ਹੈ। ਤੁਸੀਂ ਉਹ ਨਹੀਂ ਹੋ ਜੋ ਤੁਸੀਂ ਸੋਚਦੇ ਹੋ, ਤੁਸੀਂ ਉਹ ਜੋ ਇਹ ਸੋਚ ਵੇਖ ਰਿਹਾ ਹੈ। ਜ਼ਰਾ ਗੌਰ ਕਰਨਾ ਕਿ ਤੁਸੀਂ ਉਹ ਨਹੀਂ ਹੋ ਜੋ ਤੁਹਾਡਾ ਮਨ ਤੁਹਾਨੂੰ ਸੋਚਣ ਲਈ ਮਜਬੂਰ ਕਰ ਰਿਹਾ ਹੈ। ਤੁਸੀਂ ਉਹ ਜੋ ਸਿਰਫ ਇਸ ਸੋਚ ਨੂੰ ਦੇਖ ਰਹੇ ਹੋ, ਯਾਨੀ ਕਿ ਤੁਸੀਂ ਦ੍ਰਿਸ਼ਟਾ ਹੋ ਬਾਬਾ ਜੀ, ਦੇਖਣ ਵਾਲੇ। ਸੋਚੋ ਜੇ ਤੁਹਾਡਾ ਮਨ ਇੱਕ ਰੰਗੀਨ ਪਰਦਾ ਹੈ ਜਿਸ ਤੇ ਹਜ਼ਾਰਾਂ ਵਿਚਾਰ ਹਰ ਰੋਜ਼ ਚੱਲਦੇ ਹਨ, ਤਾਂ ਤੁਸੀਂ ਉਹ ਪਰਦਾ ਨਹੀਂ, ਤੁਸੀਂ ਉਹ ਚੀਜ਼ ਹੋ ਜੋ ਉਹ ਪਰਦਾ ਦੇਖ ਰਹੀ ਹੈ। ਜ਼ਰਾ ਗੌਰ ਕਰਨਾ। ਤੇ ਜਦ ਤੁਸੀਂ ਇਹ ਸਮਝ ਲੈਂਦੇ ਹੋ ਤਾਂ ਦੁੱਖ ਵੀ ਦਿਖਾਈ ਦਿੰਦਾ ਹੈ, ਪਰ ਤੁਸੀਂ ਉਸ ਵਿੱਚ ਡੁੱਬਦੇ ਨਹੀਂ ਹੋ। ਗੁੱਸਾ ਵੀ ਆਉਂਦਾ ਹੈ, ਪਰ ਤੁਸੀਂ ਉਸ ਗੁੱਸੇ ਵਿੱਚ ਖੁਦ ਨੂੰ ਗਵਾ ਨਹੀਂ ਲੈਂਦੇ। ਤੇ ਇਸੇ ਨੂੰ ਹੀ ਸੰਤਾਂ, ਫਕੀਰਾਂ, ਗੁਰੂ ਰਹਿਬਰਾਂ ਨੇ ਆਤਮ ਸਾਖੀ ਬਣਨਾ ਆਖਿਆ ਹੈ ਕਿ ਜਦ ਤੁਸੀਂ ਹਰ ਪਲ ਆਪਣੀ ਹਾਲਤ ਨੂੰ ਵੇਖ ਰਹੇ ਹੋ ਨਾ, ਪਰ ਉਸ ਦੀ ਗੁਲਾਮੀ ਨਹੀਂ ਕਰ ਰਹੇ। ਜ਼ਰਾ ਗੌਰ ਕਰਨਾ ਕਿ ਤੁਹਾਨੂੰ ਗੁੱਸਾ ਵੀ ਆ ਰਿਹਾ ਹੈ, ਠੀਕ ਹੈ, ਪਰ ਤੁਸੀਂ ਉਸ ਗੁੱਸੇ 'ਚ ਖੁਦ ਨੂੰ ਗਵਾ ਨਹੀਂ ਰਹੇ। ਤੁਹਾਨੂੰ ਦੁੱਖ ਵੀ ਹੈ, ਪਰ ਤੁਸੀਂ ਉਸ ਦੁੱਖ ਵਿੱਚ ਡੁੱਬ ਨਹੀਂ ਰਹੇ ਬਾਬਾ ਜੀ। ਯਾਨੀ ਕਿ ਉਸ ਹਾਲਾਤ ਦੀ ਤੁਸੀਂ ਗੁਲਾਮੀ ਨਹੀਂ ਕਰ ਰਹੇ, ਤਾਂ ਤੁਸੀਂ ਆਤਮ ਸਾਖੀ ਹੋ ਗਏ। ਜਿੱਦਾਂ ਇੱਕ ਮਿਸਾਲ ਲੈਂਦੇ ਆ ਕਿ ਤੁਸੀਂ ਇੱਕ ਪਹਾੜੀ ਸੜਕ ਤੇ ਹੋ, ਠੀਕ ਹੈ, ਪਹਾੜੀ ਸੜਕ ਤੇ ਹੋ, ਹੇਠਾਂ ਹੇਠਾਂ ਬੱਦਲ ਨੇ। ਜਦੋਂ ਬਹੁਤ ਉੱਪਰ ਬੰਦਾ ਚਲਾ ਜਾਂਦਾ ਤੇ ਥੱਲੇ ਉਹ ਕਹਿੰਦੇ ਬੱਦਲ ਦਿਖ ਰਹੇ, ਕਾਲੇ ਭੂਰੇ ਹਿਲਦੇ ਡੁੱਲਦੇ ਬੱਦਲ ਨੇ। ਕਈ ਵਾਰ ਇਨਸਾਨ ਉਹਨਾਂ ਵਿੱਚ ਲੁਕ ਜਾਂਦਾ ਹੈ। ਜ਼ਰਾ ਗੌਰ ਕਰਨਾ, ਜਦੋਂ ਬਹੁਤ ਉੱਚੀ ਚਲੇ ਜਾਵੇ ਨਾ ਬੰਦਾ, ਤਾਂ ਉਹ ਜਿੱਥੇ ਬੱਦਲ ਥੱਲੇ ਰਹਿ ਜਾਣ, ਜਿਵੇਂ ਨੰਦੀ ਹਿਲਸ ਹੈ, ਉੱਥੇ ਤੁਸੀਂ ਜਾ ਕੇ ਦੇਖਣਾ, ਤੁਸੀਂ ਬੱਦਲ ਥੱਲੇ ਰਹਿ ਜਾਂਦਾ, ਬੰਦਾ ਉੱਪਰ ਚਲਾ ਜਾਂਦਾ ਹੈ। ਪਰ ਜਿਵੇਂ ਜਿਵੇਂ ਇਨਸਾਨ ਉੱਚਾ ਚੜ੍ਹਦਾ ਹੈ ਤਾਂ ਇਨਸਾਨ ਦੇਖਦਾ ਹੈ ਕਿ ਬੱਦਲ ਹੇਠਾਂ ਹਨ ਤੇ ਸੂਰਜ ਉੱਤੇ ਸਦਾ ਚਮਕ ਰਿਹਾ ਹੈ। ਜਾਂ ਜਦੋਂ ਫਲਾਈਟ ਤੇ ਜਾਓ ਨਾ ਤਾਂ ਦੇਖਣਾ ਕਦੇ ਕਿ ਬੱਦਲ ਕਈ ਵਾਰੀ ਥੱਲੇ ਰਹਿ ਜਾਂਦੇ ਆ, ਸੂਰਜ ਉੱਤੇ ਚਮਕ ਰਿਹਾ ਹੁੰਦਾ ਹੈ। ਬਸ ਮਨ ਜਿਹੜਾ ਹੈ ਨਾ, ਉਹ ਉਹੀ ਬੱਦਲਾਂ ਵਾਂਗੂ ਹੀ ਹੈ ਤੇ ਇਨਸਾਨ ਜਿਹੜਾ ਉਹ ਸੂਰਜ ਹੈ ਜੋ ਹਮੇਸ਼ਾ ਚਮਕ ਰਿਹਾ ਸੀ, ਸਿਰਫ ਬੱਦਲਾਂ ਨੇ ਉਹਦੀ ਰੋਸ਼ਨੀ ਢੱਕ ਲਈ ਸੀ ਬਾਬਾ ਜੀ। ਧਿਆਨ ਇਹੀ ਤਾਂ ਸਿਖਾਉਂਦਾ ਹੈ ਬਾਬਾ ਜੀ ਕਿ ਮਨ ਤੇ ਵਿਚਾਰ ਤੇ ਭਾਵਨਾ ਦੇ ਹਾਲਤ ਜਿਹੜੇ ਹੈ, ਇਹ ਸਭ ਇਨਸਾਨ ਨਹੀਂ ਹੈ। ਜ਼ਰਾ ਗੌਰ ਕਰਨਾ, ਮਨ ਦੇ ਅੰਦਰ ਚੱਲ ਰਹੇ ਵਿਚਾਰ ਤੇ ਜਿਹੜੀਆਂ ਭਾਵਨਾਵਾਂ ਚੱਲ ਰਹੀਆਂ ਨਾ, ਤਾਂ ਜੋ ਹਾਲਾਤ ਪੈਦਾ ਕਰ ਰਹੇ ਉਹ ਇਨਸਾਨ ਨਹੀਂ ਹੈ। ਇਨਸਾਨ ਉਹ ਹੈ ਜੋ ਇਹ ਸਭ ਚੁੱਪਚਾਪ ਵੇਖ ਰਿਹਾ ਹੈ ਬਾਬਾ ਜੀ।
ਜਦ ਇਹ ਸਾਖੀ ਭਾਵ ਜਿਹੜਾ ਹੈ ਉਹ ਪੱਕਾ ਹੋ ਜਾਂਦਾ ਹੈ ਨਾ, ਤਾਂ ਦੁਨੀਆ ਦੀ ਹਰ ਘਟਨਾ ਸਿਖਾਉਣ ਵਾਲੀ ਬਣ ਜਾਂਦੀ ਹੈ, ਤਾਂ ਹਰ ਦਰਦ ਇੱਕ ਦਰਵਾਜ਼ਾ ਬਣ ਜਾਂਦਾ ਹੈ ਅੰਦਰ ਵੱਲ ਨੂੰ। ਆਪਣੇ ਅੰਦਰ ਵੱਲ ਨੂੰ ਝਾਕਣਾ ਸ਼ੁਰੂ ਕਰਦਾ ਹੈ ਬੰਦਾ ਬਾਬਾ ਜੀ। ਸੱਚੀ ਆਜ਼ਾਦੀ ਉਹ ਨਹੀਂ ਹੈ ਕਿ ਜਦ ਤੁਸੀਂ ਦੁਨੀਆ ਨੂੰ ਜਿੱਤ ਲੈਂਦੇ ਹੋ। ਜ਼ਰਾ ਗੌਰ ਕਰਨਾ, ਇਹ ਫਕੀਰਾਂ ਫਰਮਾਇਆ ਕਿ ਸੱਚੀ ਆਜ਼ਾਦੀ ਉਹ ਨਹੀਂ ਹੈ ਜਦ ਤੁਸੀਂ ਦੁਨੀਆ ਨੂੰ ਜਿੱਤ ਲੈਂਦੇ ਹੋ। ਸੱਚੀ ਆਜ਼ਾਦੀ ਉਹ ਹੈ ਜਦ ਤੁਸੀਂ ਆਪਣੇ ਮਨ ਨੂੰ ਮਿਹਰ ਨਾਲ ਵੇਖਣਾ ਸਿੱਖ ਲੈਂਦੇ ਹੋ ਬਾਬਾ ਜੀ। ਇਹਦੇ ਲਈ ਅਭਿਆਸ ਕਰਨਾ ਪੈਂਦਾ ਹੈ ਕਿ ਅੱਖਾਂ ਬੰਦ ਕਰੋ, ਆਪਣੇ ਮਨ ਵਿੱਚ ਆਉਂਦੇ ਪਹਿਲੇ ਵਿਚਾਰ ਨੂੰ ਦੇਖੋ, ਨਾ ਰੋਕੋ, ਨਾ ਟੋਕੋ, ਨਾ ਉਸ ਦਾ ਕੋਈ ਐਨਾਲਾਈਸਿਸ ਕਰੋ, ਸਿਰਫ ਵੇਖੋ। ਇਹ ਅਭਿਆਸ, ਇਹ ਕਲਾ ਹੈ ਤੇ ਇਹ ਕਲਾ ਤੁਹਾਨੂੰ ਆਪਣੇ ਅਸਲ ਚਿਹਰੇ ਦੀ ਝਲਕ ਦਿਖਾਏਗੀ ਬਾਬਾ ਜੀ, ਕਿਉਂਕਿ ਜਿਸ ਨੇ ਖੁਦ ਨੂੰ ਖੋਜਣਾ ਸ਼ੁਰੂ ਕੀਤਾ ਹੈ ਉਹੀ ਉਹਦੇ ਤੱਕ ਪਹੁੰਚਿਆ ਹੈ। ਹਾਂ, ਇਹ ਜਿਹੜਾ ਰਾਹ ਹੈ ਨਾ ਅੰਦਰ ਵੱਲ ਦਾ, ਇੱਥੇ ਬੜੀ ਥਾਂ ਤੇ ਰੋਕ ਆਉਂਦੀ ਹੈ, ਪਰ ਇੱਕ ਗੱਲ ਯਾਦ ਰੱਖਣਾ, ਇਹ ਰੋਕ ਬਾਹਰ ਦੀ ਨਹੀਂ ਹੈ, ਇਹ ਅੰਦਰ ਦੀ ਹੀ ਰੋਕ ਹੈ। ਇਹ ਰੋਕ ਹੁੰਦੀ ਹੈ ਕਿ ਮੈਂ ਕਾਬਲ ਨਹੀਂ, ਮੈਨੂੰ ਮਾਫੀ ਨਹੀਂ ਮਿਲ ਸਕਦੀ, ਮੈਂ ਕਦੇ ਸਹੀ ਨਹੀਂ ਹੋ ਸਕਿਆ। ਇਹ ਬੰਦੇ ਦੇ ਅੰਦਰ ਵਿਚਾਰ ਉੱਠਦੇ। ਇਹ ਦਰਦ ਦਾ ਸਭ ਤੋਂ ਸਾਡੇ ਦਰਦ ਦਾ ਸਭ ਤੋਂ ਸੱਚਾ ਕਾਰਨ ਵੀ ਇਹੀ ਹੈ ਕਿ ਅਸੀਂ ਖੁਦ ਨਾਲ ਪਿਆਰ ਨਹੀਂ ਕਰਦੇ। ਯੋਗੀ ਹੋਏ ਪਰਮਹੰਸ ਯੋਗਾਨੰਦ ਜੀ, ਉਹਨਾਂ ਨੇ ਕਿਹਾ ਕਿ ਤੂੰ ਰੱਬ ਦੀ ਸਭ ਤੋਂ ਸੁੰਦਰ ਕਲਾ ਹੈ। ਜਦ ਤੂੰ ਆਪਣੀ ਆਤਮਾ ਨੂੰ ਘਿਣ ਨਾਲ ਵੇਖਦਾ ਹੈ ਨਾ, ਤਾਂ ਉਹ ਰੱਬ ਦੀ ਤਸਵੀਰ ਨੂੰ ਨਕਾਰਨਾ ਬਣ ਜਾਂਦਾ ਹੈ ਤੂੰ। ਤਾਂ ਹੀ ਤਾਂ ਫਕੀਰ ਲੋਕਾਂ ਫਰਮਾਇਆ ਕਿ ਇਨਸਾਨ ਹਰ ਰੋਜ਼ ਦੁਨੀਆ ਤੋਂ ਪਿਆਰ ਮੰਗਦਾ ਹੈ, ਇਨਸਾਨ ਹਰ ਰੋਜ਼ ਦੁਨੀਆ ਤੋਂ ਪਿਆਰ ਮੰਗਦਾ ਹੈ, ਪਰ ਜਦ ਆਪਣੇ ਅੰਦਰ ਵੇਖਦਾ ਹੈ, ਸਭ ਤੋਂ ਜ਼ਿਆਦਾ ਸਖਤੀ ਆਪਣੇ ਆਪ ਤੇ ਹੀ ਕਰਦਾ ਹੈ। ਸੋ ਆਪਣੇ ਆਪ ਨੂੰ ਮਾਫ ਕਰਨਾ ਬਾਬਾ ਜੀ, ਇਹ ਸਭ ਤੋਂ ਵੱਡੀ ਆਜ਼ਾਦੀ ਹੈ। ਜ਼ਰਾ ਗੌਰ ਕਰਨਾ ਕਿ ਆਪਣੇ ਆਪ ਨੂੰ ਮਾਫ ਕਰਨਾ ਵੀ ਬੜਾ ਜ਼ਰੂਰੀ ਹੈ ਬਾਬਾ ਜੀ। ਹਰ ਕੋਈ ਕਿਤੇ ਨਾ ਕਿਤੇ ਗਲਤੀਆਂ ਕਰਦਾ ਹੈ, ਪਰ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਉਹ ਗਲਤੀਆਂ ਲਈ ਮਾਫ ਨਹੀਂ ਨਾ ਕਰਦੇ, ਤਾਂ ਬੰਦੇ ਦੇ ਅੰਦਰ ਯਾਰ ਘਿਣ ਭਾਵਨਾ ਹੋਈ ਜਾਂਦੀ। ਜਦ ਤੱਕ ਅਸੀਂ ਆਪਣੇ ਆਪ ਨੂੰ ਉਹਨਾਂ ਗਲਤੀਆਂ ਲਈ ਮਾਫ ਨਹੀਂ ਕਰਦੇ ਨਾ, ਤਾਂ ਉਹ ਅੰਦਰੂਨੀ ਜਿਹੜੀ ਆਵਾਜ਼ ਹੈ ਚੁੱਪ ਨਹੀਂ ਹੁੰਦੀ, ਜੋ ਕਹਿੰਦੀ ਰਹਿੰਦੀ ਹੈ ਕਿ ਤੂੰ ਲਾਇਕ ਨਹੀਂ ਹੈ, ਕਾਸ਼ ਤੂੰ ਇਹ ਨਾ ਕੀਤਾ ਹੁੰਦਾ, ਕਾਸ਼ ਤੂੰ ਉਹ ਨਾ ਕੀਤਾ ਹੁੰਦਾ, ਕਾਸ਼ ਤੂੰ ਇੱਧਰ ਨਾ ਗਿਆ ਹੁੰਦਾ, ਕਾਸ਼ ਤੂੰ ਉੱਧਰ ਨਾ ਗਿਆ ਹੁੰਦਾ, ਤੂੰ ਠੀਕ ਨਹੀਂ ਹੈ। ਇਸੇ ਲਈ ਫਕੀਰ ਲੋਕਾਂ ਨੇ ਇੱਥੇ ਗੱਲ ਮੁਕਾ ਦਿੱਤੀ ਸੀ ਕਿ ਜੋ ਹੋਇਆ ਉਹ ਇਨਸਾਨ ਨੂੰ ਜਗਾਉਣ ਵਾਸਤੇ ਹੋਇਆ, ਉਹ ਇਨਸਾਨ ਨੂੰ ਜਗਾਉਣ ਵਾਸਤੇ ਹੋਇਆ, ਬੰਦੇ ਨੂੰ ਤੋੜਨ ਲਈ ਨਹੀਂ ਹੋਇਆ, ਬੰਦੇ ਨੂੰ ਜੋੜਨ ਲਈ ਹੋਇਆ ਹੈ। ਔਰ ਬੰਦਾ ਜਿਹੜਾ ਹੈ ਉਹ ਇੱਥੇ ਤੋੜਨ ਲਈ ਨਹੀਂ ਆਇਆ ਇਸ ਦੁਨੀਆ ਤੇ, ਉਹ ਜੋੜਨ ਲਈ ਆਇਆ ਹੈ ਬਾਬਾ ਜੀ। ਮੈਂ ਅੱਗੇ ਆਖਿਆ, ਸਾਈਂ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਤੋੜਨ ਵਾਲੇ ਨਹੀਂ ਭਾਈ, ਅਸੀਂ ਜੋੜਨ ਵਾਲੇ ਹਾਂ, ਕਿਉਂਕਿ ਬੰਦਾ ਆਇਆ ਹੀ ਜੋੜਨ ਵਾਸਤੇ ਹੈ। ਪਰ ਬੰਦਾ ਇਸੇ ਕਰਕੇ ਪਰੇਸ਼ਾਨ ਹੈ, ਇਸੇ ਕਰਕੇ ਮਨ ਅਸ਼ਾਂਤ ਰਹਿੰਦਾ, ਕਿਉਂਕਿ ਬੰਦਾ ਤੋੜਨ 'ਚ ਲੱਗਿਆ ਹੋਇਆ ਹੈ।
ਬੰਦਾ ਤੋੜਨ 'ਚ ਲੱਗਿਆ ਹੋਇਆ। ਇਸੇ ਲਈ ਕਹਿੰਦੇ ਕਿ ਤਸਵੀਰ ਬਦਲੋ, ਨਜ਼ਰ ਨਹੀਂ। ਕਦੇ ਸੋਚਿਆ ਤੁਸੀਂ ਜੋ ਅੰਦਰ ਫੀਲ ਕਰਦੇ ਹੋ ਉਹੀ ਤੁਸੀਂ ਦੁਨੀਆ ਵਿੱਚ ਵੀ ਦੇਖਦੇ ਹੋ? ਜੇ ਅੰਦਰ ਨਫ਼ਰਤ ਹੈ ਤਾਂ ਦੁਨੀਆ ਵਿੱਚ ਵੀ ਨਫ਼ਰਤ ਹੀ ਭਰੀ ਲੱਗੇਗੀ ਬਾਬਾ ਜੀ। ਜੇ ਅੰਦਰ ਤਣਾਅ ਹੈ ਤਾਂ ਹਰ ਰਿਸ਼ਤਾ ਥਕਾਉਣ ਵਾਲਾ ਲੱਗੇਗਾ। ਪਰ ਜੇ ਅੰਦਰ ਪਿਆਰ ਹੈ, ਪ੍ਰੇਮ ਹੈ, ਤਾਂ ਦੁਨੀਆ ਵਿੱਚ ਵੀ ਉਹੀ ਨਰਮੀ ਦੀ ਲਹਿਰ ਦੌੜੇਗੀ। ਕਹਿੰਦੇ ਕਿ ਜਿਹੜੀ ਸੈਲਫ ਫੋਰਗਿਵਨੈਸ ਹੈ ਨਾ, ਉਹ ਡਿਵਾਈਨ ਹੈ ਬਾਬਾ ਜੀ। ਕਿ ਕੋਈ ਹੋਰ ਤੁਹਾਨੂੰ ਮਾਫ ਕਰ ਦੇਵੇ, ਇਹ ਕੋਈ ਅਸਲੀ ਜਿੱਤ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਮਾਫ ਕਰ ਪਾਓ, ਇਹ ਅਸਲ ਜਿੱਤ ਹੈ। ਜ਼ਰਾ ਗੌਰ ਕਰਨਾ ਕਿ self forgiveness is a divine, because only then can you hear the whisper of your soul again. ਕਿ ਜੇ ਤੁਸੀਂ ਖੁਦ ਨੂੰ ਮਾਫ ਕਰ ਪਾਓਗੇ ਤਾਂ ਹੀ ਤੁਸੀਂ ਆਪਣੇ ਜਿਹੜੀ ਆਤਮਾ ਦੀ ਆਵਾਜ਼ ਹੈ ਉਹ ਦੁਬਾਰਾ ਸੁਣ ਪਾਓਗੇ ਬਾਬਾ ਜੀ। ਸੋ ਇਹ ਗੱਲ ਯਾਦ ਰੱਖਣਾ। ਹੁਣ ਇਹਦਾ ਵੀ ਅਭਿਆਸ ਹੁੰਦਾ ਹੈ ਕਿ ਅੱਖਾਂ ਬੰਦ ਕਰੋ, ਇਹ ਗਲਤੀ ਯਾਦ ਕਰੋ ਜੋ ਤੁਸੀਂ ਆਪਣੇ ਮਨ ਵਿੱਚ ਲੈ ਕੇ ਫਿਰਦੇ ਹੋ। ਕਿ ਬੰਦੇ ਨੂੰ ਕਈ ਵਾਰੀ ਹੁੰਦਾ ਨਾ, ਯਾਰ ਮੈਂ ਇਹ ਗਲਤ ਕਰਤਾ, ਤਾਂ ਹੁਣ ਆਪਣੇ ਆਪ ਨੂੰ ਏਦਾਂ ਸੁਨੇਹਾ ਲਾ ਲਓ ਕਿ ਮੈਂ ਤੈਨੂੰ ਮਾਫ ਕਰਦਾ, ਤੂੰ ਤੂੰ ਹੀ ਰਹੇ, ਇਹ ਤੇਰੀ ਵੱਡੀ ਖੂਬੀ ਹੈ, ਤੂੰ ਲਾਇਕ ਹੈ ਪਿਆਰ ਦੇ, ਠੀਕ ਉਸੇ ਤਰ੍ਹਾਂ ਜਿਵੇਂ ਤੂੰ ਹੁਣ ਹੈ। ਮਾਫੀ ਦੇ ਅੰਦਰ ਜੋ ਜਿਹੜੀ ਨਰਮੀ ਹੈ ਨਾ, ਜਿਹੜੀ ਉਹ ਜਨਮ ਲੈਂਦੀ ਹੈ, ਉਹੀ ਆਤਮ ਪਿਆਰ ਬਣ ਜਾਂਦੀ ਹੈ, ਤੇ ਆਤਮ ਪਿਆਰ ਤੋਂ ਹੀ ਆਉਂਦੀ ਹੈ ਸੱਚੀ ਅੰਦਰੂਨੀ ਸ਼ਾਂਤੀ ਬਾਬਾ ਜੀ। ਇਸੇ ਲਈ ਤਾਂ ਸਾਧੂ ਸੰਨਿਆਸੀ ਮੌਨ ਰਹਿੰਦੇ, ਚੁੱਪ ਰਹਿੰਦੇ, ਸ਼ਾਂਤ ਰਹਿੰਦੇ ਆ, ਕਿਉਂਕਿ ਸਭ ਤੋਂ ਵੱਡੀ ਗੱਲਬਾਤ ਆਪਣੀ ਆਤਮਾ ਨਾਲ ਹੁੰਦੀ ਹੈ, ਤੇ ਉਹ ਸਿਰਫ ਚੁੱਪ ਵਿੱਚ ਹੀ ਸੰਭਵ ਹੈ ਬਾਬਾ ਜੀ, ਸ਼ਾਂਤੀ ਵਿੱਚ ਹੀ ਸੰਭਵ ਹੈ। ਔਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਸੀਂ ਆਪਣੀ ਆਵਾਜ਼ ਸੁਣਦੇ ਹੋ, ਜਿਹੜੇ ਨਿਰੰਤਰ ਚੱਲ ਰਹੇ ਵਿਚਾਰ ਨੇ ਉਹਨਾਂ ਨੂੰ ਨਹੀਂ, ਸੱਚੀ ਅਸਲ ਆਤਮਾ ਦੀ ਆਵਾਜ਼ ਸੁਣਦੇ ਹੋ ਬਾਬਾ ਜੀ। ਉਹ ਆਵਾਜ਼ ਕਹਿੰਦੀ ਹੈ ਕਿ ਤੂੰ ਠੀਕ ਹੈ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਸਿਰਫ ਹੋ ਜਾ, ਉਹਦਾ ਹੋ ਜਾ, ਉੱਥੇ ਹੀ ਜਿੱਥੇ ਤੂੰ ਹੈ ਉੱਥੇ ਹੀ ਉਹਦਾ ਹੋ ਜਾ। ਔਰ ਇਹ ਗੱਲ ਫਕੀਰਾਂ ਫਰਮਾਇਆ ਹੈ ਕਿ ਚੁੱਪ ਦੇ ਵਿੱਚ ਡੁੱਬਣਾ ਉਸ ਰੱਬ ਨਾਲ ਮਿਲਣ ਵਾਲੀ ਗੱਲ ਹੁੰਦੀ ਹੈ। ਔਰ ਬੜੇ ਬੜੇ ਸਾਧੂ ਫਕੀਰ ਯੋਗੀ ਮਹਾਤਮਾ ਹੋਏ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਚੁੱਪ 'ਚ ਹੀ ਲੰਘਾ ਦਿੱਤੀ ਬਾਬਾ ਜੀ। ਜੇ ਅਲਮਸਤ ਬਾਬਾ ਲਾਲ ਬਾਦਸ਼ਾਹੀ ਦੀ ਗੱਲ ਕਰੀਏ, ਉਹ ਵੀ ਚੁੱਪ, ਬੋਲਦੇ ਘੱਟ ਸੀ, ਬੋਲਦੇ ਨਹੀਂ ਸੀ। ਬਾਬਾ ਅਮੀ ਚੰਦ ਜੀ ਰੁੜਕੇ ਕਲਾਂ ਵਾਲੇ ਬੋਲਦੇ ਹੀ ਨਹੀਂ। ਔਰ ਬੜੇ ਬੜੇ ਯੋਗੀ ਮਹਾਤਮਾ ਹੋਏ ਹੈ, ਬਾਬਾ ਕਾਲੀ ਕਮਲੀ ਵਾਲੇ ਹੋਏ ਹੈ, ਆਤਮ ਪ੍ਰਕਾਸ਼ ਜੀ, ਉਹ ਬੋਲੇ ਹੀ ਨਹੀਂ ਸਾਰੀ ਜ਼ਿੰਦਗੀ। ਮਿਹਰ ਫਕੀਰ ਬਾਬਾ ਹੋਏ ਆ, ਉਹ ਬੋਲੇ ਹੀ ਨਹੀਂ ਸਾਰੀ ਜ਼ਿੰਦਗੀ, ਉਹ ਚੁੱਪ ਹੀ ਧਾਰ ਲਈ ਉਹਨਾਂ ਨੇ। ਔਰ ਬੜੇ ਫਕੀਰ ਆ ਜਿਹੜੇ ਚੁੱਪ ਰਹਿੰਦੇ, ਜਿਹੜੇ ਜ਼ਿਆਦਾ ਬੋਲਦੇ ਨਹੀਂ, ਕਿਉਂਕਿ ਨਾ ਪੀਰ ਹੁੰਦੇ ਨਾ ਭਰੇ ਹੁੰਦੇ, ਖਾਲੀ ਹੁੰਦੇ ਬੜਬੋਲੇ, ਉਹ ਖਾਲੀ ਹੁੰਦੇ ਆ। ਔਰ ਜਿੰਨਾ ਸ਼ਾਂਤ ਹੋਏਗਾ ਉਨਾ ਹੀ ਗਹਿਰਾ ਜਿਹੜਾ ਹੈ ਸਮੁੰਦਰ ਹੋਈ ਜਾਏਗਾ ਬਾਬਾ ਜੀ। ਇਸੇ ਲਈ ਫਕੀਰਾਂ ਫਰਮਾਇਆ ਕਿ ਚੁੱਪ ਦੇ ਵਿੱਚ ਡੁੱਬਣਾ ਹੀ ਰੱਬ ਨਾਲ ਮਿਲਣ ਵਰਗਾ ਹੁੰਦਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਚੁੱਪ ਵਿੱਚ ਡੁੱਬਣਾ ਸਿੱਖੋ ਤਾਂ ਉੱਥੇ ਮੁਲਾਕਾਤ ਜ਼ਰੂਰ ਹੋਏਗੀ। ਇਹੀ ਸੰਤਾਂ ਫਕੀਰਾਂ ਫਰਮਾਇਆ ਹੈ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਯੋਗੀਆਂ, ਮਹਾਤਮਾਵਾਂ ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ।